हां जी ਪੰਜਾਬੀਓ ਸਤਿ ਸ੍ਰੀ ਅਕਾਲ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਯਾਨੀ ਬਿਜੀਲੈਂਸ ਦੇ ਉੱਤੇ ਚਾਰਾਣ ਪੇਸ਼ ਕਰ ਸਕਦੀ ਹੈ ਵਿਕਰਮ ਸਿੰਘ ਮਜੀਠੀਆ ਨੂੰ ਬਚਾਉਣ ਦੀ ਖਾਤਰ ਅੱਜ ਉਹਨਾਂ ਦੇ ਵਕੀਲ ਫੇਰ ਤੇ ਨਾਬਾ ਪਹੁੰਚ ਚੁੱਕੇ ਨੇ ਪਰ ਉਹਨਾਂ ਨੇ ਜਵਾਨੀ ਵੀ ਤੁਹਾਨੂੰ ਕੁਝ ਬਿਆਨ ਸੁਣਾਉਣ ਜਾ ਰਿਹਾ ਮੈਂ ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਵਿਕਰਮ ਸਿੰਘ ਮਜੀਠੀਆ ਦੇ ਕੇਸ ਨੂੰ ਲੈ ਕੇ ਇੱਕ ਬਹੁਤ ਵੱਡੇ ਚੱਕਰ ਦੇ ਵਿੱਚ ਪਸਾਉਣ ਜਾ ਰਹੀ ਹੈ ਕਿਉਂਕਿ ਇਹਨਾਂ ਦੇ ਵਕੀਲ ਦਾ ਦਾਵਾ ਸੀ ਕਿ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੇ ਉੱਤੇ ਕਹਿੰਦੇ ਕੋਈ ਦੋਸ਼ ਸਾਬਤ ਨਹੀਂ ਕਰ ਪਾਉਗੀ ਇਹ ਸਰਕਾਰ ਔਰ ਨਾ ਹੀ ਕੋਈ ਪ੍ਰਾਪਰਟੀ ਔਰ ਨਾ ਹੀ ਸਾਡੇ ਕੋਲ ਕੋਈ ਗੈਰ ਕਾਨੂੰਨੀ ਸੰਪਤੀ ਹੈ ਫਿਰ ਦੂਜੇ ਪਾਸੇ ਤਿੰਨ ਫਿਗਰ ਕਿਹੜੇ ਨੇ ਜਿਹੜੇ ਬਿਕਰਮ ਸਿੰਘ ਮਜੀਠੀਆ ਨੂੰ ਪਸਾਉਣ ਜਾ ਰਹੇ ਨੇ ਔਰ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ ਔਰ ਪਹਿਲਾ ਫਿਗਰ ਕਿਹੜਾ ਹੈ ਕਿ 161 ਕਰੋੜ ਇਹਨਾਂ ਦੇ ਖਾਤੇ ਵਿੱਚ ਕਿੱਥੋਂ ਆਇਆ ਕਿਨੇ ਉਹ ਪੈਸਾ ਪੇ ਜੈ ਬਿਕਰਮ ਸਿੰਘ ਮਜੀਠੀਆ ਦੇ ਖਾਤੇ ਦੇ ਵਿੱਚ ਇਹ ਪੈਸਾ ਮੌਜੂਦ ਹੈ ਔਰ ਦੂਜਾ ਫਿਗਰ ਇਹ ਹੈ ਕਿ ਭਾਈ ਜਿਹੜਾ 263 ਕਰੋੜ ਦਾ ਫਿਗਰ ਸੀ ਉਹ ਪੈਸਾ ਕਿਨੇ ਭੇਜਿਆ ਉਹਨਾਂ ਦੇ ਖਾਤੇ ਇਹ ਵੀ ਇੱਕ ਬਹੁਤ ਵੱਡਾ ਅਹਿਮ ਸਵਾਲ ਹੈ ਤੀਜਾ ਨੰਬਰ ਜਿਹੜਾ ਕਿ 141 ਕਰੋੜ ਦਾ ਮਾਮਲਾ ਇਹ ਇੰਨੇ ਸਾਰੇ ਪੈਸੇ ਬਿਕਰਮ ਸਿੰਘ ਮਜੀਠੀਆ ਦੇ ਖਾਤੇ ਵਿੱਚ ਕਿਵੇਂ ਪਹੁੰਚ ਜਾਂਦੇ ਨੇ ਇਹੀ ਦਰਸਲ ਦੇ ਵਿੱਚ ਵਿਜੀਲੈਂਸ ਵਿਕਰਮ ਸਿੰਘ ਮਜੀਠੀਆ ਨੂੰ ਕਿਵੇਂ ਜਾਨੀ ਉਹਨਾਂ ਦਾ ਚਾਰ ਪੇਸ਼ ਕਰਕੇ ਲੰਬੇ ਟਾਈਮ ਲਈ ਜੇਲ੍ਹ ਦੇ ਵਿੱਚ ਭੇਜਣ ਜਾ ਰਹੀ ਹੈ ਬਹੁਤ ਵੱਡੀ ਖਬਰਾਂ ਜਿਹੜੀ ਤੁਹਾਡੇ ਸਾਹਮਣੇ ਧਰਾਂਗੇ ਔਰ ਦੂਜੇ ਪਾਸੇ ਉਹਨਾਂ ਦੇ ਵਕੀਲ ਆਰਸ਼ਦੀਬ ਕਲੇਰ ਨਾਬਾ ਦੀ ਜੇਲ੍ਹ ਦੇ ਵਿੱਚ ਪਹੁੰਚ ਚੁੱਕੇ ਨੇ ਆਰਸ਼ਦੀਬ ਕਲੇਰ ਉਹਨਾਂ ਦੇ ਐਡਵੋਕੇਟ ਨੇ ਜਿਹੜੇ ਕਿ ਨਾਬਾ ਦੀ ਜੇਲ੍ਹ ਵਿੱਚ ਪਹੁੰਚ ਚੁੱਕੇ ਨੇ ਉਹਨਾਂ ਨੂੰ ਮਿਲਣ ਵਾਸਤੇ ਤਾਂ ਵਿਕਰਮ ਸਿੰਘ ਮਜੀਠੀਆ ਦੇ ਵਕੀਲ ਦਾ ਕੀ ਕਹਿਣਾ ਇਨਾ ਤੁਹਾਨੂੰ ਇਹੀ ਖਬਰ ਦਿਖਾਵਾਂਗੇ ਉਸ ਤੋਂ ਬਾਅਦ ਵਿਕਰਮ ਸਿੰਘ ਮੰਜੀਟਿਆ ਦਾ ਚਰਾਣ ਕਿਵੇਂ ਪੇਸ਼ ਕਰਨ ਚੱਲੀ ਆ ਵਿਜੀਲੈਂਸ ਔਰ ਪੰਜਾਬ ਦਾ ਮੁੱਖ ਮੰਤਰੀ ਬਾਦਲਾਂ ਨੇ ਉੱਤੇ ਵੀ ਬਹੁਤ ਵੱਡਾ ਐਕਸ਼ਨ ਲੈਣ ਜਾ ਰਿਹਾ ਕੱਲ ਵੀ ਰੈਲੀ ਹੁੰਦੀ ਆ ਸੁਖਵੀਰ ਸਿੰਘ ਬਾਦਲ ਦੀ ਔਰ ਦੂਜੇ ਪਾਸੇ ਬੇਅਦਬੀ ਦਾ ਇਲਜ਼ਾਮ ਔਰ ਪੰਜ ਪਿਆਰਾਂ ਦੇ ਛੱਡੇ ਪਾੜਿਆਂ ਦਾ ਜਿਹੜਾ ਕਿ ਇਲਜ਼ਾਮ ਸੀ ਬਹੁਤ ਵੱਡੀ ਖਬਰ ਤੁਸੀਂ ਦੇਖਣ ਜਾ ਰਹੇ ਹੋ ਉਹਨਾਂ ਦੇ ਉੱਤੇ ਵੀ ਸੁਣਾ ਵਿਕਰਮ ਮੰਜੀਟਿਆ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਤਰਫੋਂ ਤੇ ਮੈਂ निंदा ਕਰਦਾ ਜੋ ਪੱਤਰਕਾਰਾਂ ਦੇ ਨਾਲ ਪੂਰੇ ਜੇਲ੍ਹ ਦੇ ਬਾਹਰ ਬਦਸਲੂਕੀ ਕੀਤੀ ਗਈ ਕਿਉਂਕਿ ਕੀ ਭਗਵੰਤ ਮਾਨ ਸਾਹਿਬ ਨੇ ਹੁਣ ਐਮਰਜੈਂਸੀ ਪੱਕੇ ਤੌਰ ਤੇ ਐਲਾਨ ਦਿੱਤੀ ਹੈ ਕਿਉਂਕਿ ਸੜਕਾਂ ਨੂੰ ਭਰ ਕੇ ਟਿਪਰ ਲਾ ਕੇ ਰੋਕਣਾ ਪੱਤਰਕਾਰਾਂ ਨੂੰ ਉਹਨਾਂ ਦਾ ਕੰਮ ਨਾ ਕਰਨ ਦੇਣਾ ਉਹਨਾਂ ਦੇ ਫੋਨ ਖੋਣੇ ਧੱਕਾ ਮੁਕੀ ਕਰਨੀ ਇਹ ਕਿਸ ਤਰੀਕੇ ਦੀ ਸਿਆਸਤ ਹੈ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ ਪਰ ਤੁਸੀਂ ਮੈਨੂੰ ਲੱਗਦਾ ਹੈ ਕਿ ਸਾਰੇ ਬਹੁਤ ਸੀਜ਼ਨਡ ਬੰਦੇ ਹੋ ਕੀ ਤੁਸੀਂ ਕਦੇ ਦੇਖਿਆ ਔਰ سارے ایسے ਕੇਸ ਹੁੰਦੇ ਨੇ ਬਹੁਤ سارے bizness ਦੇ ਕੇਸਾਂ ਦੇ ਵਿੱਚ ਲੋਕ ਜੇਲ੍ਹ ਦੇ ਵਿੱਚ ਵੀ ਆਉਂਦੇ ਨੇ ਜਿਸ ਤਰੀਕੇ ਦਾ ਵਿਵਹਾਰ ਇਸ ਕੇਸ ਨੂੰ ਲੈ ਕੇ ਕੀਤਾ ਜਾ ਰਿਹਾ ਇਹ ਪੰਜਾਬ ਸਰਕਾਰ ਦੀ ਫਰਸਟ੍ਰੇਸ਼ਨ ਨੂੰ ਦਿਖਾਉਂਦਾ ਕਿਉਂਕਿ ਜੇਲ੍ਹ ਦੇ ਅੰਦਰ ਵੀ ਮੈਂ ਤੇ ਮੁੱਖ ਮੰਤਰੀ ਭਗਵੰਤ ਪਾਣ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਵਕੀਲ ਦਾ ਰਾਈਟ ਹੈ ਆਪਣੇ ਕਲਾਇੰਟ ਨੂੰ ਮਿਲਣਾ ਪਰ ਜਦੋਂ ਅਸੀਂ ਅੰਦਰ ਜਾਂਦੇ ਆ ਜੇਲ੍ਹ ਸੁਪਰਡੈਂਟ ਸਾਹਿਬ ਪਤਾ ਨਹੀਂ ਕੀ ਐਸੀ ਇੰਸਟਰਕਸ਼ਨਾਂ ਨੇ ਸਰਕਾਰ ਵੱਲੋਂ ਕਿ ਉਹ ਵਿੱਚ ਬਹਿਣਾ ਚਾਹੁੰਦੇ ਨੇ ਉਹ ਕਹਿੰਦੇ ਨੇ ਕਿ ਮੇਰੇ ਸਾਹਮਣੇ ਗੱਲ ਕਰੋ ਜਿਹੜੀ ਤੁਸੀਂ ਗੱਲ ਕਰਨੀ ਹੈ ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪੰਜ ਸੀਨੀਅਰ ਨੇਤਾਵਾਂ ਨੇ ਮਜੀਠੀਆ ਸਾਹਿਬ ਨੂੰ ਮਿਲਣ ਦੇ ਲਈ ਆਉਣਾ ਸੀ ਜਿਨ੍ਹਾਂ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਪਰਮਿਸ਼ਨ ਡਿਨਾਈ ਕੀਤੀ ਗਈ ਹੈ ਕਹਿੰਦੇ ਜੀ ਅਸੀਂ ਮਲਾ ਨਹੀਂ ਸਕਦੇ ਤਾਂ ਸੁਣ ਲਿਓ ਪੰਜਾਬ ਵਾਲਿਓ ਕਲੇਰ ਦਾ ਜਿਹੜਾ ਕਿ ਦਾਵਾ ਹੈ ਇਹਨਾਂ ਦੇ ਐਡਵੋਕੇਟ ਦਾ ਉਹ ਇਹੀ ਆ ਕੇ ਕਹਿੰਦਾ ਵੀ ਬਹੁਤ ਵੱਡੇ ਵੱਡੇ ਅਧਿਕਾਰੀ ਅੱਜ ਬਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਮਿਲਣ ਆਏ ਸੀ ਪਰ ਇਹਨਾਂ ਨੂੰ ਮਿਲਣ ਦੀ ਕੋਈ ਵੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਸਰਕਾਰ ਦੁਆਰਾ ਔਰ ਜੇਲ੍ਹ ਦੇ ਪ੍ਰਸ਼ਾਸਨ ਦੁਆਰਾ ਔਰ ਦੂਜੇ ਪਾਸੇ ਖੁਦ ਵੀ ਉਹ ਨਹੀਂ ਮਿਲ پا ਰਹੇ ਇਹ ਵੀ ਉਹਨਾਂ ਨੇ ਗੱਲ ਕਹੀ ਹੈ ਬਾਕੀ ਇਹ ਤਾਥਾ ਜਿਹੜੇ ਸਰਕਾਰ ਬਣਿਓ ਕਿ ਇਹ ਠੀਕ ਨੇ ਜਾਂ ਨਹੀਂ ਇਹ ਵੀ ਇੱਕ ਸਵਾਲ ਹੈ ਕਿ ਅਭੇ ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਨੇ ਸੱਚ ਹੈ ਕੀ ਹੈ ਜਨਾਂ ਸਾਲ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਹੈ ਉ게 ਬੇਕਰਮ ਸਿਰਦੀ ਮ ਜੀ ਜੀਆਂ ਨੂੰ ਅੰਦਰ ਪਸਾਉਣ ਵਾਲਾ ਕਾਉਂਡ ਹੈ ਲੋਕਾਂ ਨੂੰ ਲੱਗਦਾ ਜੈ ਇਹਨਾਂ ਦੇ ਅਕਾਲੀ ਦਰ ਨੂੰ ਲੱਗਦਾ ਕਿ ਭਾਈ ਭਗਵਾਨ ਤਮਾਨ ਹੈ ਪਰ ਨਹੀਂ ਦਰਸਲ ਦੇ ਵਿੱਚ ਪੰਜਾਬ ਦੀ ਜਨਤਾ ਦੀ ਅਦਾਲਤ ਦੀ ਆਵਾਜ਼ ਸੀ ਕਿ ਭਾਈ ਤੁਸੀਂ ਛੋਟੇ ਮੋਟੇ ਨੂੰ ਫੜਦੇ ਹੋ ਵੱਡਿਆਂ ਨੂੰ ਹੱਥ ਕਿਉਂ ਨਹੀਂ ਪਾਉਂਦੇ ਤਾਂ ਫਿਰ ਪੰਜਾਬ ਦੀ ਸਰਕਾਰ ਦੀ ਮਜਬੂਰੀ ਬਣ ਜਾਂਦੀ ਹੈ ਕਿ ਇੰਨਾ ਜਿਹੜੇ ਵੱਡੇ ਮਗਰ ਮੱਛਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਧੱਕਿਆ ਜਾਵੇ ਉਸ ਤੋਂ ਬਾਅਦ ਉਹਨਾਂ ਨੂੰ ਮਿਲਣ ਤੇ ਵੀ ਜਿਹੜਾ ਕਿ ਬਿਲਕੁਲ ਮਨਾ ਕੀਤਾ ਜਾਂਦਾ ਕਿ ਕੋਈ ਵੀ ਬੰਦਾ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਵੀ ਅਕਾਲੀ ਦਲ ਜਾ ਇਹਨਾਂ ਦਾ ਐਡਵੋਕੇਟ ਜਾ ਇਹਨਾਂ ਦਾ ਕੋਈ ਹੋਰ ਨੇਤਾ ਨਹੀਂ ਮਿਲ ਸਕਦਾ ਕਿਉਂਕਿ ਇਹ ਕੋਰਟ ਦੇ ਆਰਡਰ ਨੇ ਮਾਨਯੋਗ ਹਾਈ ਕੋਰਟ ਨੇ ਦੋ ਚਾਰ ਵਾਰ ਇਹਨਾਂ ਨੂੰ ਟਾਈਮ ਦੇ ਦਿੱਤਾ ਸੀ ਮੈਂ ਪੁੱਛਣਾ ਚਾਹਾਂਗਾ ਕਿ ਪੰਜਾਬ ਦੇ ਲੋਕ ਵੀ ਇਸ ਗੱਲ ਨੂੰ ਜਾਣ ਲੈਣ ਕਿ ਜੇਕਰ ਕੋਈ ਆਮ ਕੈਦੀ ਹੁੰਦਾ ਕੀ ਇੰਨੀ ਵਾਰ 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 ਮਿਲਣ ਦੀ ਪਰਮਿਸ਼ਨ ਹਾਈ ਕੋਰਟ ਦਿੰਦਾ ਜਾਂ ਕੋਈ ਵੀ ਕੋਰਟ ਹੋਰ ਕੋਈ ਸੀਜੀਐਮ ਕੋਰਟ ਜਾਂ ਕੋਈ ਸੈਸ਼ਨ ਕੋਰਟ ਜਾਂ ਕੋਈ ਹਾਈ ਕੋਰਟ ਨਹੀਂ ਦਿੰਦਾ ਐਸੇ ਹੀ ਪ੍ਰਕਾਰ ਇੱਕ ਆਮ ਲੋਕਾਂ ਦੀ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੂੰ ਰੱਖਿਆ ਜਾਵੇ ਤਾਂ ਕਿ ਕਾਮ ਨਾਗਰਿਕ ਦੀ ਤਰ੍ਹਾਂ ਸੰਵਿਧਾਨਕ ਤੌਰ ਤੇ ਬਿਲਕੁਲ ਸੇਮ ਉਹਨਾਂ ਦੇ ਨਾਲ ਵੀ ਸਲੂਕ ਹੋਣਾ ਚਾਹੀਦਾ ਉਹਨਾਂ ਨੂੰ ਫਿਰ ਕਹਿੰਦੇ ਜੀ orange ਕੈਟਾਗਰੀ ਦੇ ਵਿੱਚ ਰੱਖੋ ਕੀ ਗੱਲ ਹੈ ਬਾਈ ਉਹ ਵੀ ਇਨਸਾਨ ਨੇ ਦੂਜੇ ਵੀ ਲੋਕ ਜਿਹੜੇ ਕੈਦੀ ਉਹ ਵੀ ਇਨਸਾਨ ਨੇ ਐਸ ਕਰਕੇ ਜਿਹੜੀ ਵਿਜੀਲੈਂਸ ਅੱਜ ਕੱਲ੍ਹ ਦੇ ਵਿੱਚ ਵਿੱਚ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਕਿ ਹੁਣ ਚਲਾਨ ਪੇਸ਼ ਕਰ ਸਕਦੀ ਆ ਤਿੰਨ ਫਿਗਰ ਜਿਹੜੇ ਤੁਹਾਨੂੰ ਮੈਂ ਦੱਸੇ ਨੇ ਇਹ ਸਭ ਤੋਂ ਵੱਡੇ ਅਹਿਮ ਸਵਾਲ ਵਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵਧਣ ਗਈਆਂ ਇਹ ਗੱਲ ਪਿਆ ਹੈ ਕਿਉਂਕਿ ਜਿਹੜੇ ਇਹਨੇ ਸਾਰੇ ਪੈਸੇ ਤਿੰਨ ਅਮਾਉਂਟ ਦਾ ਜ਼ਿਕਰ ਹੋਇਆ ਵੱਡੇ ਪੱਧਰ ਦੇ ਉੱਤੇ ਹੋਇਆ ਕਿ अमाउंट ਇਹਨਾਂ ਦੇ ਖਾਤਿਆਂ ਦੇ ਵਿੱਚ ਹੈਗੀ ਵੀ ਹੈ 65 ਕਰੋੜ ਦਾ ਹੁੰਦਾ ਉਸ ਤੋਂ ਬਾਅਦ 263 ਕਰੋੜ ਦਾ ਹੁੰਦਾ ਤਾਂ ਫਿਰ ਉਸ ਤੋਂ ਬਾਅਦ 141 ਕਰੋੜ ਦਾ ਜਿਹੜਾ ਕਿ ਬਹੁਤ ਵੱਡਾ ਜ਼ਿਕਰ ਵੀ ਹੁੰਦਾ ਤਾਂ ਇਹਨਾਂ ਦੇ ਪਰਿਵਾਰ ਦੁਆਰਾ ਕਿਹਾ ਜਾਂਦਾ ਵੀ ਸਾਡੇ ਕੋਲ ਨਾ ਤਾਂ ਕੋਈ ਬਾਹਲੇ ਵੱਡੇ ਪੱਧਰ ਦੇ ਉੱਤੇ ਪੈਸਾ ਤੇ ਨਾ ਹੀ ਕੋਈ ਕਿਤੇ ਹਿਮਾਚਲ ਵਗੈਰਾ ਜਿੰਨੇ ਕਿਹਾ ਜਾ ਰਿਹਾ ਸੀ ਵੀ 1000 ਏਕੜ ਜ਼ਮੀਨ ਨਾ ਹੀ ਕਹਿੰਦੇ ਸਾਡੇ ਕੋਲ ਉਹ ਹੈ ਤਾਂ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਨਾਂ ਬਾਦਲਾਂ ਨੇ ਇਹ ਮਜੀਠੀਏ ਦੇ ਪਾਸ ਮਾਇ ਖੋਦ ਇਹਨਾਂ ਬਾਦਲਾਂ ਕੋਲ 3500 ਕਿੱਲਾ ਜ਼ਮੀਨ ਦਾ ਮੌਜੂਦ ਹੈ ਬਾਦਲ ਪਿੰਡ ਦੇ ਵਿੱਚ ਜਾ ਕੇ ਕਿਸੇ ਨੂੰ ਪੁੱਛ ਲਿਓ ਕਿ ਭਾਈ ਬਾਦਲਾਂ ਦੀ ਪੈੜੀ ਕਿੰਨੀ ਕ ਹੈ ਇਹਨਾਂ ਨੇ ਦਰਸਲ ਦੇ ਵਿੱਚ 25 ਸਾਲ ਰਾਜ ਕੀਤਾ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ ਪੰਜਾਬ ਦੇ ਉਸ ਟਾਈਮ ਦੇ ਵਿੱਚ ਇਹਨਾਂ ਜੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਲਹੂ ਪੀਤਾ ਐਸ ਕਰਕੇ ਪੰਜਾਬ ਦੀ ਦਸ਼ਾ ਅੱਜ ਸਾਡੇ ਮੌਜੂਦਾ ਹਾਲਾਤ ਕੀ ਨੇ ਉਹ ਤੁਸੀਂ ਆਪ ਹੀ ਦੇਖ ਸਕਦੇ ਹੋ ਇਹਨਾਂ ਬਾਦਲਾਂ ਤੋਂ ਚੱਲੀ ਹੋਈ ਖੇਡ ਬਾਕੀ ਦੀਆਂ ਸਰਕਾਰਾਂ ਵੀ ਖੇਡਦੀਆਂ ਰਹੀਆਂ ਨੇ ਹੁਣ ਜਿਹੜਾ ਕਿ ਝਾਰੂ ਵਾਲੀ ਸਰਕਾਰ ਆ ਗਈ ਹੈ ਭਗਵੰਤ ਮਾਨ ਸਾਹਿਬ ਦੀ ਇਹਨਾਂ ਨੂੰ ਤਾਂ ਮੇਰਾ ਪੂਰਾ ਦੋਸ਼ ਦੇਣ ਵਾਲੀ ਗੱਲ ਹੈ ਕਿਉਂਕਿ ਅੱਜ ਭਗਵੰਤ ਮਾਨ ਸਾਹਿਬ ਨੇ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਭਾਈ ਐਕਸ਼ਨ ਕੀਤਾ ਹੈ ਪੰਜਾਬ ਪ੍ਰਤੀ ਖੜਾ ਹੈ ਉਸ ਬੰਦੇ ਨੂੰ ਸੱਚਮੁੱਚ ਪਤਾ ਹੈ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਸਿਰਫ ਕਰਕੇ ਸਰਕਾਰ ਦਾ ਸਾਥ ਦੇਣ ਦੀ ਲੋੜ ਹੈ ਇਹਨਾਂ ਦਲਾਲਾਂ ਨੂੰ ਇਹਨਾਂ ਨੁਟੇਰਿਆਂ ਨੂੰ ਦੁਬਾਰਾ ਪੰਜਾਬ ਦੇ ਵਿੱਚ ਐਂਟਰੀ ਕਰਵਾਉਣ ਤੋਂ 2300 ਵਾਰ ਸੋਚਣ ਦੀ ਲੋੜ ਹੈ ਪੰਜਾਬੀਆਂ ਨੂੰ ਤਾਂ ਠੀਕਾ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜਰੂਰ ਕਰ ਲੈਣਾ ਜੀ